ਹੈਲੋ, ਆਪਣੇ ਭਾਈ ਦਾ ਨੰਬਰ ਕੀ ਆ? ਜੈਂਦ ਕਿੱਥੇ ਆ?
ਇਹਦੇ ਵਿੱਚ ਹੋਊਗਾ ਨਾ ਜੀ ਮਸਾਲਾ ਮਸੂਲਾ ਜਿਹੜਾ?
ਐਸ ਐਸ ਸਾਈਡ ਤੇ ਬਾਲ ਨਾ।
ਸਾਈਡ ਇੱਕ ਸਾਈਡ ਇਹਦੀ ਬਲ ਜਗੜ ਚੱਲਣ ਵਾਲੀ ਆ ਤੇ ਦੋ ਚੱਲ ਗਈਆਂ।
ਹੀ ਬਲਦਾ ਬਲਦਾ ਹੀ ਆਇਆ। ਸਪਰਿੰਗ ਵਿੱਚੋਂ ਹੀ ਨਿਕਲਿਆ।
ਖਾਂਦਾ ਵਾ ਉਹ ਪਾਸਾ।
ਬਰੂਦ ਨਾਲ ਭਰਿਆ ਹੋਊਗਾ ਪੂਰਾ।
ਇੱਕ ਇੱਕ ਇਹੋ ਹੀ ਆਈ ਹੈ ਨਾ ਇਨਫੋਰਮੇਸ਼ਨ ਵੀ ਦਿਨੇ ਵੀ ਹੋ ਸਕਦਾ।
ਨਾ ਪੰਗੇ ਲੋ।
ਵਿਜੇ, ਪਿਛਾ ਹੋ ਜਾ, ਪਿੱਛੇ ਹੋ ਜਾ ਵਿਜੇ।
ਨੰਬਰ ਕੀ ਹੈ?
ਨੰਬਰ ਆ ਵਾਹੇ ਦਾ ਲਾਇਆ ਹੋਇਆ।
ਜਿਹੜੀ ਫੋਟੋ ਬਣਾਈ ਮੈਨੂੰ ਉਹ ਕਿੱਥੇ ਦੀ? ਉਹ ਇਹ ਇਹ ਤਾਂ ਨਹੀਂ ਲੱਗਦੀ, ਉਹ ਹੋਰ ਲੱਗਦੀ।
ਹੱਥ ਨਿਆਣੇ ਲਾਉਂਦੇ, ਹੱਥ ਨਾ ਲਾਉਣ ਨਿਆਣੇ। ਜਦ ਆਪਾਂ ਨੂੰ ਪਤਾ ਹੀ ਨਹੀਂ, ਭਾਵਾਂ ਨਹੀਂ ਚੱਲੀ ਵੀ ਹੋਈ, ਨਹੀਂ ਵੀ ਪਤਾ, ਨਾ ਲਾਉਣ।
ਹਾਂਜੀ, ਆਪਣੇ ਸਰਪੰਚ ਸਾਹਿਬ, ਕੀ ਗੱਲ ਹੋਈ ਹੈ ਧਾਰੀਵਾਲ ਬੇ?
ਇਹ ਧਾਰੀਵਾਲ ਕੋਈ ਰਾਤ ਡੇਢ ਕੁ ਵਜੇ ਦੇ ਨੇੜੇ ਇੱਕ ਧਮਾਕੇ ਦੀ ਆਵਾਜ਼ ਪਿੰਡ ਦੇ ਲੋਕਾਂ ਨੇ ਸੁਣੀ ਸੀ ਤੇ ਜਿਹਨੂੰ ਸਵੇਰੇ ਜਾ ਕੇ ਮੰਡ ਦੇ ਏਰੀਏ ਦੇ ਵਿੱਚ ਦੇਖਿਆ ਤੇ ਇੱਕ ਮਿਜ਼ਾਈਲ ਦਾ ਜਿਹੜਾ ਪੀਸ ਆ, ਉਹ ਡਿੱਗਾ, ਟੁਕੜਾ ਡਿੱਗਾ ਪਿਆ ਤੇ ਉਹਦੇ ਨਾਲ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਲੋਕਾਂ ਵਿੱਚ ਇਹਦੇ ਇਸ ਗੱਲ ਨਾਲ ਦਹਿਸ਼ਤ ਜਿਹੜੀ ਆ, ਉਹ ਕਾਫੀ ਸਹਿਮ ਚਲੇ ਗਿਆ ਇਸ ਗੱਲ ਨੂੰ।
ਤੇ ਮੌਕੇ ਤੇ ਜ਼ਿਲ੍ਹਾ ਆਪਣੇ ਥਾਣਾ ਢਿੱਲਵਾਂ ਨੂੰ ਸੂਚਿਤ ਕੀਤਾ
ਹਾਂ, ਥਾਣਾ ਢਿੱਲਵਾਂ ਨੂੰ ਸੂਚਿਤ ਕੀਤਾ ਸੀ। ਉੱਥੋਂ ਆਏ ਨੇ ਪੁਲਿਸ ਮੁਲਾਜ਼ਮ, ਉਹਨਾਂ ਵੀ ਮੌਕਾ ਦੇਖਿਆ ਤੇ ਇਹਨੂੰ ਹਵਾ ਦੇ ਉੱਪਰ ਹੀ ਆਪਣੇ ਨਸ਼ਟ ਕੀਤਾ ਗਿਆ ਜੀ।
ਤੇ ਜਿਹੜੀ ਸਰ ਸਰਪੰਚ ਸਾਹਿਬ, ਇੱਕ ਗੱਲ ਦੱਸੋ, ਜਿਹਦਾ ਜ਼ਿਲ੍ਹਾ ਪ੍ਰਸ਼ਾਸਨ ਆਪਾਂ ਨੂੰ ਹੁਣ ਕਹਿ ਰਿਹਾ ਬਾਰ-ਬਾਰ ਲਾਈਟਾਂ ਬੰਦ ਜਾਂ ਬਲੈਕ ਆਊਟ ਦੀ, ਉਹਦੀ ਪਾਲਣਾ ਨੂੰ ਤਕਰੀਬਨ ਯਕੀਨੀ ਬਣਾਇਆ ਜਾ ਰਿਹਾ ਜੀ?
ਹਾਂ, ਬਣਾਇਆ ਜਾਊਗਾ, ਜ਼ਰੂਰ ਬਣਾਇਆ ਜਾਊਗਾ।
ਸਾਰੇ ਬੰਦ ਰੱਖਦੇ ਜੀ, ਕੁਝ ਕਰਦੇ ਆ ਮਤਲਬ?
ਕੱਲ੍ਹ ਤੋਂ ਜਾਗੀਆਂ ਸੀ, ਅੱਜ ਤੋਂ ਬੰਦ ਬੰਦ ਕਰਾ ਦੇਣੇ ਜਿਹੜਾ।
ਠੀਕ ਹੈ ਜੀ, ਸ਼ੁਕਰੀਆ।
ਚੱਲੇ ਤਾਂ ਹੈਗੇ, ਮੈਂ ਕਿਹਾ ਇਦਾਂ ਅੱਗੇ ਮੰਡ ਚ ਚੱਲਦੇ
ਭੇਜਣੀ ਆ, ਸ਼ੇਅਰ ਕਰਨੀ ਆ।
ਕਹਿੰਦਾ ਹੁੰਦਾ ਬੰਦੇ ਮੰਡ।
ਠੀਕ ਹੈ ਯਾਰ, ਇੱਕ ਨਾ ਆਪਣੀ ਜੈਲ ਦੀ ਸਾਰੇ ਸਾਰਿਆਂ ਨੂੰ ਅਨਾਉਂਸ ਕਰਾਂ ਕਿ ਜਿਹਨੂੰ ਕੋਈ ਪਾਰਟ ਮਿਲਦਾ ਨਾ, ਉਹਦੇ ਨਾਲ ਛੇੜਛਾੜ ਨਾ ਕਰੇ, ਹੱਥ ਨਾ ਲਾਵੇ ਜਿੱਥੇ।
ਜਿਹੜੀਆਂ ਦੋ ਲਾਈਟਾਂ ਸੀ ਨਾ, ਇੱਕ ਤਾਂ ਇੱਕਦਮ ਹੀ ਥੱਲੇ ਡਿੱਗੀ।
ਉਹਦੇ ਨਾਲ ਇਹ ਜ਼ਿਆਦਾ ਲਾਲ ਨਹੀਂ।
ਹਾਂ, ਦੂਜਾ ਜਿਹੜਾ ਉਹ ਇੱਕਦਮ ਦਿਖਣੋਂ ਹਟ ਗਿਆ।
ਦੱਸੋ ਜੀ, ਕੀ ਗੱਲ ਹੋਈ?
ਅੱਛਾ, ਜਦੋਂ ਇਧਰੋਂ ਆਏ ਆ ਨਾ, ਇਹ ਤਾਂ ਸਵਾ ਇੱਕ ਦਾ ਟਾਈਮ ਸੀਗਾ। ਅਸੀਂ ਸਮਝਿਆ ਕੁਟੀਆ ਦੇ ਵਿੱਚ ਡਿੱਗਾ ਡਿੱਗਾ ਇੱਥੇ ਆਣ ਕੇ ਆ। ਦੂਜੇ ਵਾਰ ਜਦੋਂ ਆਏ, ਦੂਜੀ ਵਾਰ ਫੇਰ ਰੌਲਾ ਪਾਇਆ, ਉਹ ਫਿਰ ਆ ਕੇ ਉਹ ਤੀਜੀ ਵਾਰ ਉੱਥੇ ਜਾ ਕੇ ਡਿੱਗਾ ਦੂਜੀ ਵਾਰ। ਦੇਖਦੇ ਦੇਖਦੇ ਸਾਡੇ ਡਿੱਗੇ ਫਿਰ।
ਹਾਂਜੀ, ਕੀ ਗੱਲ ਹੋਈ ਰਾਤ?
ਇਹ ਰਾਤੀ ਡਿੱਗੇ ਜੀ, ਉਹ ਲਾਉ ਠੀਕ ਕਰਨਾ, ਇੱਕ ਘਬਰਾਉਣ ਦੀ ਗੱਲ ਨਹੀਂ।
ਕਹਿੰਦਾ ਰਿਹਾ ਸਭ ਕੁਝ ਮੇਰੇ ਦਾ ਪਿਆ ਹੀ ਨਹੀਂ।
ਇਹ ਉਹਨਾਂ ਦੇ ਨਾਲ
ਪਹਿਲਾ ਵੱਜਾ।
ਡਿੱਗੇ ਹੋਏ ਕਹਿੰਦੇ।
ਮੈਨੂੰ
ਟੱਚ ਦੇ ਨਾਲ ਵੀ ਚੱਲ ਜਾਂਦਾ।
ਰਾਤੀ ਜਦੋਂ ਡਿੱਗੇ ਨਾ, ਇੱਕ ਡੇਢ ਦਾ ਟਾਈਮ ਸੀਗਾ, ਇੱਕ ਸਵਾ ਇੱਕ ਦੇ ਕਰੀਬ ਡਿੱਗਾ।
ਹੋਰ ਫਿਰ ਕੀ ਜੈਸਾ?
ਇਹ ਰਾਤੀ ਜਦੋਂ ਨਾ ਸਵਾ ਇੱਕ ਹੋਇਆ, ਉਦੋਂ ਉਦੋਂ ਕੁੜੀ ਵਾ ਇਹ ਲਾਈਟਾਂ ਐਡੀ ਕੁ ਲਾਈਟ ਨਿਕਲੀਆਂ ਦੋ, ਇੱਕ ਤੇ ਚਲ ਗਈ ਦੂਰ, ਇੱਕ ਡਿੱਗ ਵੀ ਇਦਾਂ ਹੀ।
ਰਾਤ ਡਿੱਗ
ਮੈਂ ਘਰਦਿਆਂ ਨੂੰ ਕਹਿੰਦਾ ਵੀ ਰਿਹਾ, ਮੈਂ ਕਿਹਾ ਵੀ ਡਿੱਗਾ ਹੀ ਹੋਈ ਤੇ ਕੁਛ।
ਬਿਲਕੁਲ।
ਹਾਂ।
ਆਵਾਜ਼ ਬਹੁਤ ਜ਼ਿਆਦਾ ਆਈ ਆ ਡੇਢ ਵਜੇ।
ਨਹੀਂ, ਸਵਾ ਇੱਕ ਜਦੋਂ ਪਹਿਲਾ ਧਮਾਕਾ ਹੋਇਆ ਨਾ, ਉਹ ਹੋਇਆ ਇੱਕ ਵੱਜ ਕੇ ਬਾਰਾਂ ਤੇਰਾਂ ਮਿੰਟ ਤੇ।
ਹਾਂ, ਰਾਤ ਬਹੁਤ ਆਵਾਜ਼ ਆਈ।
ਹਾਂ, ਉਹਦੇ ਬਾਅਦ 'ਚ
ਇੱਕ ਉਧਰ ਆ ਇਧਰਲੀ ਸਾਈਡ, ਇੱਕ ਉਹ ਅੱਗੇ ਆ ਗੱਡੀ ਲੱਗ।
ਆਪਣੇ ਇੱਥੇ ਪਿੰਡ ਹੀ ਪੈਲੀ। ਹਾਂ ਹਾਂ, ਆਪਣੇ ਪਿੰਡ ਜਿਹੜੀ ਪੈਲੀ ਅੱਜ ਵੀ ਬਚ ਗਈ।
ਕਿਹਦੀ, ਤੁਹਾਡੀ ਪੈਲੀ ਆ?
ਨਹੀਂ ਨਹੀਂ, ਉਹ ਪੱਠੇ ਚਕਾਉਣ ਆਇਆ ਸੀ ਤੇ ਮੈਂ ਦੇਖਿਆ, ਮੈਂ ਕਿਹਾ ਇਹ ਵੀ ਪਤਾ ਨਹੀਂ ਕੀ ਚੀਜ਼ ਪਿਆ।
ਇਹ ਢਿੱਲਵਾਂ ਦੀ ਹੈ ਜੀ।
ਪੱਠੇ ਚਕਾਉਣ ਆਏ, ਇਹਦੇ ਝਾਤੀ ਮਾਰੀ ਤੁਸੀਂ?
ਉਹ ਚੀਜ਼
ਰਾਤ ਦੇ ਡਿੱਗੇ ਆ ਨਾ।
ਤੇ ਮੈਂ ਪਤਾ ਕੀਤਾ, ਕਹਿੰਦਾ ਉੱਥੇ ਵੀ ਡਿੱਗਾ, ਤੇ ਮੈਂ ਕਿਹਾ ਮੈਂ ਦੇਖਿਆ ਉਹ ਕੀ ਚੀਜ਼।
ਉੱਥੇ ਦੋ ਹਾਂ।
ਆਹੋ, ਤੇ ਫਿਰ ਜਦੋਂ ਨਾ ਦੱਸਿਆ, ਦਿਖਾਇਆ, ਤਾਂ ਮੈਂ ਕਿਹਾ ਇਹੋ ਹੀ ਹੈਗਾ।
ਹਾਂਜੀ, ਸੇਮ ਹੀ ਚੀਜ਼ ਹੈ ਇਹਦੇ ਨਾਲ।
ਇਹ ਤੀਜਾ ਵਾ ਜੀ, ਤੀਜਾ ਤੀਜਾ ਡਿੱਗਾ, ਦੋ ਤੋਂ ਉਧਰ ਆ, ਤੀਜਾ ਹੋ ਗਿਆ।
ਇਹ ਰਾਤੀ ਡੇਢ ਵਜੇ ਡਿੱਗੇ।
ਅੱਛਾ, ਡੇਢ।
ਉਹੀ ਟਾਈਮ ਹੈ, ਟਾਈਮ ਇੱਕੋ ਹੀ ਆ ਸਾਰਿਆਂ ਦਾ, ਟਾਈਮ ਸਾਰਿਆਂ ਦਾ ਇੱਕੋ ਹੀ ਆ।
ਰੋਟੀਆਂ ਡਿੱਗੀਆਂ ਨਾ ਦੂਰ ਦੂਰ।
ਹਾਂ।
ਇੱਕ ਇੱਥੇ ਡਿੱਗਾ, ਇੱਕ ਉੱਪਰੋਂ ਫਿਰ ਬੁੱਝਦੇ ਆਏ ਥੱਲੇ।
ਹਾਂ, ਚੀਜ਼ਾਂ ਇੱਕੋ ਹੀ ਆ, ਕਿੰਨੇ ਹੈ ਕਿੰਨੇ।
ਹਾਂਜੀ, ਇਹ ਆਪਣੇ ਅਹ, ਮਾਂਗੇਵਾਲ ਪਿੰਡ ਤੁਸੀਂ ਇਕੱਠੇ ਹੋਏ, ਕੀ ਗੱਲ ਹੈਗੀ?
ਇਹ ਮਾਂਗੇਵਾਲ ਪਿੰਡ ਸਾਡਾ ਜੀ ਆ, ਜ਼ਿਲ੍ਹਾ ਕਪੂਰਥਲਾ ਵਾ ਤੇ ਆਪਣੇ
ਰਾਤ ਬਹੁਤ ਬਲਾਸਟ ਹੋਏ ਜੀ, ਨਾ ਹੁਣ ਡਿੱਗੇ ਪਏ ਆ, ਕੋਈ ਟੈਂਕਰ ਇੱਧਰ ਡਿੱਗੇ, ਕੋਈ ਉੱਧਰ ਡਿੱਗੇ।
ਹਾਂਜੀ, ਇਹ ਮਝੈਲ ਦੇ ਪੁਰਜੇ ਆ ਦੱਸਣ ਦੇ, ਮੁਲਾਜ਼ਮ ਸੱਦੇ ਸੀ ਢਿੱਲਵਾਂ ਦੀ ਪੁਲਿਸ।
ਤੁਹਾਨੂੰ ਸਵੇਰੇ ਪਤਾ ਲੱਗਾ ਕਿ ਰਾਤੀ ਪਤਾ ਲੱਗਿਆ ਸੀ?
ਇਹ ਸਾਨੂੰ ਸਵੇਰੇ ਪਤਾ ਲੱਗਾ ਜੀ।
ਕਿੰਨੇ ਕੁ ਵਜੇ?
ਤਕਰੀਬਨ ਸਾਢੇ ਸੱਤ ਅੱਠ ਵਜੇ ਲੱਗਾ ਜੀ।
ਅੱਛਾ, ਪੁਲਿਸ ਆਈ ਮੌਕੇ ਤੇ?
ਪੁਲਿਸ ਆਈ ਢਿੱਲਵਾਂ ਤੋਂ ਜੀ।
ਸੱਦਿਆ ਜੀ ਹੁਣ।
ਅੱਛਾ।
ਹਾਂਜੀ ਹਾਂਜੀ।
ਇੱਕ
ਕੀ ਕਹਿ ਗਏ ਪੁਲਿਸ ਵਾਲੇ?
ਪੁਲਿਸ ਵਾਲੇ ਕਹਿੰਦੇ ਵੀ ਇਹ ਮਝੈਲ ਦੇ ਮਤਲਬ ਕਿ ਜਿੱਦਾਂ ਨਾ ਅਹ, ਥੋੜੇ ਪਾੜ ਆ ਇਹਦੇ, ਅੱਧੇ ਕਿਤੇ ਹੋਰ ਡੇ ਪਏ ਆ, ਅੱਧੇ ਕਿਤੇ ਉਹ ਲੱਭਣੇ ਆ ਫਿਲਹਾਲ ਤੇ ਤੇ
ਮਤਲਬ ਇੱਥੋਂ ਆਪਣੀ ਕਾਰਵਾਈ ਕਰ ਗਏ।
ਹਾਂਜੀ, ਦੋ ਇੱਥੇ ਆ, ਇੱਕ ਉਹ ਪਰਲੇ ਪਾਸੇ।
ਉਹ ਖੜੇ ਪਏ ਉੱਧਰ ਵੀ ਖੜੇ ਪਏ।
ਮਾਂਗੇ ਵਾਲੀ ਡਿੱਗੇ।
ਹਾਂਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਇੱਥੋਂ ਮੈਂ ਇਹ ਦੇਖਿਆ ਵੀ ਰਾਤੀ
ਤੁਸੀਂ ਰਾਤੀ ਇੱਥੇ ਕੀ ਕਰਦੇ?
ਨਹੀਂ ਨਹੀਂ, ਰਾਤੀ ਘਰ।
ਅੱਛਾ।
ਘਰ ਮੈਂ ਦੇਖਿਆ ਜੋ ਵੱਡਾ ਬਲਾਸਟ ਹੋਇਆ, ਮੈਂ ਘਰੋਂ ਨਿਕਲਿਆ ਬਾਹਰ, ਬਾਹਰ ਨਿਕਲਿਆ ਤਾਂ ਮੈਨੂੰ ਐਡ ਐਡੀਆਂ ਦੋ ਲਾਈਟਾਂ ਦਿਖੀਆਂ।
ਅੱਛਾ।
ਇੱਕ ਤੇ ਇੱਕਦਮ ਡੱਪੀ ਦਾ ਥੱਲੇ ਹੀ, ਦੂਜੀ ਦਾ ਨਹੀਂ ਪਤਾ।
ਹੂੰ ਹੂੰ
ਤੇ ਮੇਰੇ ਹਿਸਾਬ ਨਾਲ ਜਿਹੜੀ ਡਿੱਗੀ ਉਹ ਇਹ ਹੀ, ਅੱਗੇ ਪਤਾ ਨਹੀਂ।
ਹੂੰ
ਹਾਂਜੀ ਹਾਂਜੀ, ਇੱਕ ਇੱਧਰ ਆਓ, ਸਾਹਮਣੇ ਇੱਧਰ ਦੇਖਦਾ।
ਹਾਂ। ਤੇ ਬਾਅਦ ਚ ਇੱਕ ਆਪਣੇ ਐਸ ਸਾਈਡ ਨੂੰ ਜਦੋਂ ਢਿੱਲਵਾਂ ਸਟੇਸ਼ਨ ਵੱਲ ਨੂੰ ਇੱਧਰ ਇੱਕ ਬਲਾਸਟ ਹੋਇਆ ਤੇ ਇੱਕ ਇੱਧਰ ਸੁਭਾਨਪੁਰ ਵੱਲ ਬਲਾਸਟ ਹੋਇਆ।
ਰਾਤ ਇਹੋ ਚੱਲਦਾ।
ਇਹ ਆਪਾਂ ਦੇ ਵੇਂਦੇ ਰਹੇ ਹਾਂ ਰਾਤੀ।
ਹੁਣ ਰਾਤ ਦੇ ਆ ਪੀਸ ਡਿੱਗੇ ਪਏ ਆ, ਹੁਣ ਪੁਲਿਸ ਮੁਲਾਜ਼ਮ ਸੱਦੇ ਪਏ ਆ, ਉਹ ਆਪੇ ਕਹਿੰਦੇ ਕਵਰ ਕਰਨਗੇ ਇਹਨੂੰ, ਚੈੱਕ ਦੇਖਣਗੇ। ਹਾਂਜੀ।
ਬਿਲਕੁਲ।